ਹਾਂਜੀ ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ NAVDEEP DABRIKHANA ਵਾਲਾ। ਅੱਜ ਆਪਣੇ ਦਬੜੀਖਾਨੇ ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚਿਆਂ ਦੇ ਹੈਗੇ ਆ ਮੁਕਾਬਲੇ, ਜਿਹਦੇ ਵਿੱਚ ਰੇਸਾਂ, ਲੰਮੀ ਛਾਲ, ਕਬੱਡੀ ਨੈਸ਼ਨਲ, ਗੋਲਾ ਸੁੱਟਣਾ ਤੇ ਕਬੱਡੀ ਸਰਕਲ ਦੇ ਮੈਚ ਹੋਣਗੇ ਤੇ ਹੋਰ ਵੀ ਗੇਮਾਂ ਕਾਫੀ ਹੋਣੀਆਂ। ਸੋ ਪੰਜ ਸਕੂਲਾਂ ਦੇ ਬੱਚੇ ਆ ਰਹੇ ਆ ਅੱਜ ਆਪਣੇ ਪਿੰਡ ਦੇ ਵਿੱਚ ਤੇ ਗਰਾਊਂਡ ਦੀਆਂ ਹੋ ਰਹੀਆਂ ਤਿਆਰੀਆਂ। ਆਓ ਤੁਹਾਨੂੰ ਦਿਖਾਉਣੇ ਆ। ਸੁਹਾਗਾ ਲੱਗ ਰਿਹਾ, ਪ੍ਰੋਪਰ ਜਿਹੜੀ ਤਿਆਰੀ, ਟਰੈਕ ਬਣਨਾ ਜੀ ਇੱਥੇ ਰੇਸਾਂ ਵਾਲਾ। ਤੇ ਬਹੁਤ ਵਧੀਆ ਆਪਣੇ ਕੋਲੇ ਬੱਚੇ ਜਿਹੜੇ ਸੁਬਾਹ ਵੀ ਮਿਹਨਤ ਲਾਉਣ ਆਉਂਦੇ ਆਗੇ, ਵਧੀਆ ਮਿਹਨਤ ਕਰਦੇ ਆ ਤੇ ਸ਼ਾਮ ਨੂੰ ਵੀ ਬਹੁਤ ਬੱਚੇ ਆਉਂਦੇ ਆ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਦੋਸਤੋ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਫਿਰ ਅਗਲੀ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਬੱਚੇ ਫਸਟ ਸੈਕਿੰਡ ਆਏ ਆ। ਸੋ ਵੀਡੀਓ ਕਰਿਓ ਜੀ ਸ਼ੇਅਰ।